ਦੇਗੀ ਡਿਗਰੀ ਮੈਂ ਕੱਲ ਰੱਖਾ ਹੈ ਪਾਸਪੋਰਟ ਦੇ ਨਾਸਰਪੁਰ ਲੱਖ ਹੈ ਦੇਖੇ ਕਿਰੀ ਮੈਂ ਕੱਲ ਰੱਖਾ ਹੈ ਬਹੁਤ ਬ੍ਰੀਡ ਤੋਂ ਬ੍ਰੀਡ ਜਿਹੜੇ ਜੜੀਆਂ ਨੇ ਜੜੀਆਂ ਨੇ ਉਹ ਨਾਲੇ ਕਿੰਨੀ ਪੂਰੀ ਮਸ਼ੀਨ ਫਿੱਟ ਕੀਤੀ ਹੋਈ ਹੈ ਸਾਗ ਹੀ ਆਉਂਦਾ ਹੈ ਖੂਨ ਦਾ ਦਾਰਾ ਬਿਤਾਏ ਜੋ ਵੀ ਕੁਛ ਹੈ ਉਹ ਨਾਲੇ ਪੂਰੀ ਮਸ਼ੀਨ ਚੱਲਦੀ ਹੈ ਅੱਖਾਂ ਵੀ ਰਿਆਂ ਆਦੇ ਦੰਦੇ ਵੀ ਨੇ ਬਹੁਤ ਬ੍ਰੇਕ ਦਾ ਬ੍ਰੇਕ ਵੀ ਜਰੂਰੀ ਵੀ ਪੂਰੇ ਜੀਸ਼ੇ ਰੱਖੀ ਹੋਈ ਹੈ ਕਲ ਰੱਖਾ ਹੈ ਆਪਣੀ ਸ਼ਕਤੀ ਵੀ ਰੱਖੀ ਹੋਈ ਹੈ ਜਿਹੜੀ ਕਲਾ ਉਹ ਵੀ ਉਹਦੇ ਵਿੱਚ ਸ਼ਕਤੀ ਚਲਾਉਣ ਵਾਲੀ ਵੀ ਵਿੱਚ ਹੈ ਦੇਖਣ ਵਾਲੀ ਸੁਣਨ ਵਾਲੀ ਵੀ ਵਿੱਚ ਹੈ ਤੇ ਸਰੀਰ ਵੀ ਕਲਾ ਕਲੇ ਆਹ ਤਾਂ ਸ਼ੁਰੂ ਕਰੇ ਲਸ਼ਕਰ 40 ਲੱਖ ਹੈ ਫਿੱਟਾ ਇਹ ਉਹਦੇ ਚ ਹੈ ਡਿੱਕੀ ਦਾ ਡਿੱਕੀ ਖੇਡੀ ਵਿੱਚ ਵੀ ਸਭ ਫਿੱਟਾ ਪੂਰੀ ਵੀਸ਼ੇਸ਼ ਬਣਾਈ ਹੋਈ ਹੈ ਇਹ ਇੱਕੋ ਹੀ ਸ਼ਕਤੀ ਹੈ ਕਲਾ ਦੂਜੇ ਪਾਸੇ ਹਾਂ ਉਹਦੇ ਚ ਕਲਾ ਹੈ ਬੁੱਤਵਾਲਾ ਰੁਤਨੀ ਵੀ ਕਲਾ ਹੈ ਔਰ ਲਾਸ਼ਕਰ ਕਰੋੜਾਂ ਹੀ بڑے بڑے ਕਰੋੜਾਂ ਲੱਖਾਂ ਲਾਸ਼ਕਰ ਬ੍ਰਿਟਿਸ਼ ਪਾਸੋਂ ਵੀ ਕਰ ਦਿੰਦੇ ਹੈ ਯਾਰ ਰੱਖਦਾ ਕਿ ਕੀੜੀ ਨੂੰ ਬ੍ਰੀਕ ਤੇ ਬ੍ਰੀਕ ਨੂੰ ਵੀ ਬਿਚਾਰ ਕੇ ਰੱਖਦਾ ਨਹੀਂ ਪਰ ਹੁੰਦਾ ਜਾਂ ਭਾਰਦਾ ਦਾ ਕਰੋੜਾਂ ਦਾ ਸ਼ਰਮ ਮਾਰੀ ਕੀੜੀ ਨਹੀਂ ਮਾਰ ਸਕਦੀ ਲਸ਼ਕਰਾਂ ਕੋਈ ਕਹਿੰਦੇ ਵੀ ਇਹ ਛੂੜੀ ਨਾਲ ਸ਼ਰਮ ਮਾਰਦੇ ਆਂ ਪਰ ਇਹ ਕੀ ਕਰਦੇ ਸਭ ਇਹ ਜਿਹੜੀ ਗੱਲ ਮਾਰਤਾ ਹੁਕਮਾਣਾ ਕਰੀਏ ਐਸੀ ਜਿਹੜੀ ਕੋਈ ਨਹੀਂ ਹੈ ਜਿਹੜੀ ਕਿ ਲਸ਼ਕਰਾਂ ਨੂੰ ਮਾਰਦਾ ਹਾਂ ਲਸ਼ਕਰਾਂ ਨੂੰ ਮਾਰਦਾ ਐਸੀ ਕੋਈ ਨਹੀਂ ਸ੍ਰੀ ਇਹ ਆਪੋ ਹੀ ਐਸੀ ਗੱਲ ਸੱਚ ਹੈ ਹੁਕਮ ਨਾਲੇ ਜਮਾ ਵਾਂ ਜੇ ਕੀੜਾ ਕਰ ਦਿੱ ਗਿਆ ਫਿਰ ਹੁਕਮ ਇਥੋਂ ਨਿਕਲ ਜਾਂਦਾ ਤਾਂ ਹੁਕਮ ਜਿਹੜਾ ਹੈ ਹੁਕਮ ਤਾਂ ਫਿਰ ਗਾਇਬ ਹੋ ਗਿਆ ਜੇ ਕੀੜੀਓ ਮਾਰ ਦਈਏ ਤੇ ਤਾਂ ਕੀੜੀ ਸਫਰਾਥ ਹੋ ਗਈ ਲੱਖਰ ਕੋੜ ਲੱਖ ਹੈ ਉਹ ਪਸੰਦ ਕਰ ਸਕਦਾ ਜੇ ਕਨਾਂ بڑے بڑے ਮਤਲਬ ਅਰਥ ਕੋਈ ਕਾ ਜਾਂਦੇ ਨੇ ਭੁਜਾਲ ਰੋਣਾ ਏ ਥੱਲੇ ਦਬ ਜਾਂਦਾ ਨੇ ਅੱਜ ਕਿੰਨੇ ਵੀ ਗੱਲ ਕਰਦਾ ਸੋਰੀ ਜਿਸ ਦਾ ਸਾਸ ਨਾ ਕੱਢ ਤਾ ਆਪ ਤਾ ਕੋ ਰਾਖ ਕਰ ਬੇਕਰ ਹਾਕ ਜਿਹਦਾ ਨਹੀਂ ਚਾਹੁੰਦਾ ਸਾਹ ਲੱਗਣਾ ਜਿਹਨੂੰ ਮਾਰਨਾ ਨਹੀਂ ਚਾਹੁੰਦਾ ਉਹਨੂੰ ਹੱਥ ਆਪਣਾ ਦੇ ਕੇ ਜਿਵੇਂ ਆਪਾਂ ਕੋ ਹੱਥ ਦੇ ਲੈਣੇ ਹਤੇ ਉਹਨੂੰ ਆਪਣੇ ਹੁਕਮ ਨਾਲ ਹੱਥ ਉਹਦਾ ਹੁਕਮ ਹੀ ਉਹਨੂੰ ਆਪਣੇ ਸਪੈਸ਼ਲ ਹੁਕਮ ਨਾਲ ਵਿਚਾਲੇ ਆਪਣਾ ਹੱਥ ਤੇ ਰੱਖਣਾ ਮਤਲਬ ਹੈ ਪੂਰੇ ਧਿਆਨ ਨਾਲ ਉਹਨੂੰ ਚਲਾਣਾ ਮਾਨਸ ਜਦਲ ਕਰਦੋਂ ਭਾਰਤ ਦੋਸਤਾਂ ਐਕਸੀਡੈਂਟ ਹੁੰਦਾ ਰਹਿੰਦਾ ਕਿੰਨੀ ਰੇਲਾਂ ਦੇ ਵਿੱਚ ਦਸਾਂ ਦੇ ਵਿੱਚ ਬੰਦੇ ਮਰ ਜਾਂਦੇ ਨੇ ਛੋਟੇ ਛੋਟੇ ਬੱਚੇ ਵੱਜ ਜਾਂਦੇ ਨੇ ਅਰੇ ਕਹਿੰਦੇ ਬੰਦੇ ਨੇ ਸੀਟ ਥੱਲੇ ਵੜ ਗਿਆ ਤੇ ਸੀਟ ਤੇ ਵਿਚਾਰ ਰਹਿ ਗਿਆ ਸੀਟ ਉੱਚੀ ਸੀਗੀ

ਇਸਕੇ ਕਰਤਬ ਵਿਰਥੇ ਜਾਤੋਂ ਬਾਹਰ ਸੇ ਯਤਨ ਕਰਤਬ ਉਹ ਪਾਂਟ ਆਜੂ ਬੋਦੀ ਬਕਰਦਾ ਇੱਕ ਦੂਰ ਨੂੰ ਮਾਰਨ ਤੇ ਬਹੁਤ ਕਾਪੂ ਸਵਾਰ ਰਤੇ ਬਗਾੜ ਦੇ ਯਤਨ ਕਰਦਾ ਰਹਿੰਦਾ ਔਰ ਤਾਂਤਰਿਕ ਨੇ ਜਿਹੜੇ ਉਹਨਾਂ ਦੀ ਗੱਲ ਆ ਇਹ ਤਾਂਤਰਕਾ ਦੇ ਤਾਂਤਰਕ ਵਿਦਿਆ ਅਸਲ ਚ ਉਹਨਾਂ ਵੀ ਉਹੀ ਯਤਨ ਕਰਦੇ ਨੇ ਔਰ ਕੌਣ ਕਰਦਾ ਯਤਨ ਯਾਰ ਲੋੜੈ ਨੁਨੀਆਂ ਨਹੀਂ ਹੁੰਦੇ ਨੇ ਯਤਨ ਕਿਸਕੇ ਕਰਤਬ ਵਿਰਥੇ ਜਾਤੋਂ ਕਰਤਵਤਾ ਅਸਰ ਦੀ ਗੱਲ ਹੈ ਕਰਤਵ ਜਿਹੜੇ ਕਰਦੇ ਨੇ ਉਹ ਇਹ ਕਦੀ ਹੋ ਸਕਦਾ ਕੋਈ ਮਾਲ ਨਹੀਂ ਸਕਦਾ ਕਿਸੇ ਕਿਸੇ ਕਰਤਵ ਦਰਸਾ ਯਾਦ ਉਹ ਜ਼ਾਹਿਰ ਵੀ ਜੇ ਦੇਵੇ ਬਚਣਾ ਤਾਂ ਉਲਟੀ ਆ ਜਾਵੇ ਅੱਜ ਜਾਨਾ ਹੈ ਜੇ ਖਾਲੀ ਤੋਂ ਮਰ ਜਾ ਦੋ ਵਜੇ ਉਹ ਸੌਣ ਜੇ ਉਹ ਨਹੀਂ ਬਰੇ ਜੇ ਸਿਰ ਪਾਵਰ ਵੀ ਤਾਂ ਡਾਡਾ ਡਲੋਂ ਕਾਦੀ ਜਾਂ ਹੱਥ ਚਾਉਂਦੇ ਖਾਨ ਦੀ ਤਕਰੀਬ ਖਰੀ ਹੈ ਇਧਰ ਉਲਟੀ ਆ ਜੇਦਾ ਨਹੀਂ ਮਰਨਾ ਤਾਂ ਸੌ ਹਰ ਜਿਸਕੇ ਕਰਤਬ ਵਿਸੇ ਜਾ ਮਾਰੇ ਨਾ ਰੱਖੇ ਅਬਰ ਨਾ ਕੋਏ ਸਰਬ ਜੀਆਂ ਦਾ ਰਾਖਾ ਸੋਏ ਮਾਰੇ ਨਾ ਰੱਖੇ ਚਲੋ ਆਗਾ ਚਾਉਂਦਾ ਰੱਖਣਾ ਨਹੀਂ ਜਾਂਦਾ ਹੋਰ ਕੋਈ ਨਹੀਂ ਆਪਈਆ ਔਰ ਨਾ ਤੇ ਜੈਨ ਹੱਥ ਰੱਖਿਆ ਪਰ ਜਬ ਮਾਰਨਾ ਚਾਹੁੰਦਾ ਫਿਰ ਵੀ ਆਪਈ ਹੈ ਹੋਰ ਵੀ ਕੋਈ ਵਿਚਾਲੇ ਮਾਰੇ ਨਾ ਰੱਖੇ ਔਰ ਨਾ ਕੋਈ ਹੋਰ ਕੋਈ ਨਹੀਂ ਹੈ ਸਰਬ ਜੀਆਂ ਦਾ ਰਖਾ ਸੁਝ ਜੇ ਰਖੜਾਵੇ ਸਰਬ ਜੀਆਂ ਦਾ ਰਖਾ ਵੀ ਆਪਈ ਹੈ ਬਾਹਰਨ ਵਾਲਾ ਵੀ ਆਪੇ ਤੇ ਸਰਬ ਜੀਆਂ ਦਾ ਰਖਾ ਵੀ ਆਪੇ ਜਰ ਨਹੀਂ ਮਚਾਉਣਾ ਚਾਹੁੰਦਾ ਬਚ ਨਹੀਂ ਸਕਦਾ ਕੋਈ ਜੇ ਮਾਰਨਾ ਨਹੀਂ ਚਾਹੁੰਦਾ ਕੋਈ ਮਾਰ ਨਹੀਂ ਸਕਦਾ ਜੇ ਜੇ ਕੋ ਆਰੇ ਦਾ ਰੱਖੇ ਕੌਣਾਰੇ ਆਰੇ ਆਪ ਦਾ ਰੱਖੇ ਕੌਣ ਰੱਖੇ ਆਪ ਦਾ ਮਾਰੇ ਕੌਣ ਰੱਖੇ ਆਪ ਦਾ ਮਾਰੇ ਕੌਣ ਤੇ ਬਾਰੇ ਆਪ ਦਾ ਰੱਖੇ ਕੌਣ ਕਾਹੇ ਸੋਚ ਕਰੇ ਰੇ ਪ੍ਰਾਣੀ ਜਪ ਨਾਨਕ ਪ੍ਰਭ ਅਲਖ ਵਿਡਾਣੀ ਕਾਹੇ ਸੋਚ ਕਰੇ ਰੇ ਪ੍ਰਾਣੀ ਐਥੇ ਵੀ ਸੋਚ ਕਬ ਨਹੀਂ ਅਫਲਾਲ ਹੈ ਸੋਚ ਦਾ ਤੇ ਸੋਚ ਲਾਇਆ ਫਿਰ ਸੋਚੇ ਸੋਚਣਾ ਹੋਵੇ ਪੇਸੋ ਜੇ ਚਲਦੀ ਐ ਸੋਚ ਕਿਤੇ ਵੀ ਨਹੀਂ ਆਉਂਦਾ ਕਾਹੇ ਸੋਚ ਕਰੇ ਨੇ ਪ੍ਰਾਣੀ ਤੂੰ ਕਦੀ ਚਿੰਤਾ ਕਰਦਾ ਇਸ ਦਾ ਵੀ ਕੋਈ ਗੱਲ ਨਹੀਂ ਜਦ ਨਾਨਕ ਪ੍ਰਭ ਅਲੋਖ ਬਡਾਣਿ ਪ੍ਰਭ ਜਿਹੜਾ ਅਲੱਖ ਬਡਾਣੀ ਹੈ ਵੱਡਾ ਹੈ ਜਿਹਦੇ ਹੱਥ ਚਾ ਸਭ ਕੁਝ ਉਹਨੂੰ ਤੂੰ ਸਮਝਦਾ ਹੈ ਅਲੱਖ ਬਡਾਣੀ ਜਿਹੜਾ ਪ੍ਰਭ ਉਹ ਹੁਕਮ ਨੂੰ ਜਾਂ ਫੋ ਹੁਕਮ ਨੂੰ ਜਾਣ ਕੋ ਸਾਡੇ ਹੁਕਮ ਆਊਗਾ ਬਡਾਣੀ ਬਡਾਣੀ ਦਾ ਮਤਲਬ ਸਭ ਤੋਂ ਵੱਡਾ ਪਰਾਪ ਜਿਹੜਾ ਵਡਾ ਹੈ ਉਹ ਹੁਕਮ ਹੈ ਜਿਹੜਾ ਪ੍ਰਭ ਵਡਾ ਨਹੀਂ ਹੈ ਵੱਡਾ ਪ੍ਰਭਾ ਹੁਕਮ ਹੈ ਇੱਕ ਪ੍ਰਭ ਛੋਟਾ ਵੀ ਹੈ ਜਿੱਤ ਕੋ ਵਡਾਣੀ ਹੈ ਇੱਕ ਪ੍ਰਭਾ ਇੱਕ ਪ੍ਰਭੂ ਹੈ ਇੱਕ ਵਡਾਣੀ ਪ੍ਰਭਾ ਉਹ ਕਹਣ ਪ੍ਰਭੂ ਉਹ ਬ੍ਰਹਮਾ ਪ੍ਰਾਪਨਾ ਵਡਾਣੀ ਲਗਿਆ ਪ੍ਰਭ ਜਿਹੜਾ ਹੈਗਾ ਪ੍ਰਭ ਰਾਣੀ ਪਰਵਦੇ ਹੁਕਮ ਕਰਦਾ ਹੋ ਭਗਦੇ ਅਡਕਰ ਜਿਹੜਾ ਪ੍ਰਾਵ ਜਿਹੜਾ ਸਾਡਾ ਮੂਲ ਹੈ ਉਹ ਹੁਕਮ ਦੇ ਅਡਕਰ ਕੋਲ ਮੂਲ ਬ੍ਰਹਮ ਨਹੀਂ ਹੈ ਉਹਗੋ ਮੁਕੀਲੇ ਹੋਗੋ ਪੂਰਨ ਬ੍ਰਹਮ ਉਹ ਕੰਪੂਰਨ ਬ੍ਰਹਮ ਦਾ ਪਰਮ ਜਿਹੜਾ ਹੈਗਾ ਉਹ ਹੁਕਮ ਦੇ ਅਡਕਰ ਹੈ